Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਮੇਰਾ ਯਤਨ ਰਹਿੰਦਾ ਹੈ ਕਿ ਹਮੇਸ਼ਾ ਤੁਹਾਡੇ ਦਿਲਾਂ ਨੂੰ ਛੋਹਣ ਵਾਲੀਆਂ ਰੂਹਾਂ ਤੇ ਤੁਹਾਡੇ ਨਾਲ ਹੀ ਸੰਬੰਧਿਤ ਜਿਹੜੇ ਵਿਸ਼ੇ ਨੇ, ਉਹਨਾਂ ਨੂੰ ਇਸ ਪ੍ਰੋਗਰਾਮ Dillan Di Saanjh ਦੇ ਵਿੱਚ ਲੈ ਕੇ ਆਵਾਂ। ਅੱਜ ਵੀ ਇੱਕ ਇਹੋ ਜਿਹੀ ਰੂਹ, ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਦਾ ਪੰਜਾਬ ਪ੍ਰਤੀ ਸਨੇਹ ਹੀ ਨਹੀਂ ਬਲਕਿ ਪੰਜਾਬ ਦੇ ਅੰਦਰ ਜੋ ਕੁਝ ਵਾਪਰ ਰਿਹਾ ਹੈ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਉਹਦੀ ਹਮੇਸ਼ਾ ਚਿੰਤਾ ਰਹਿੰਦੀ ਹੈ। ਤੇ ਜਦੋਂ ਚੇਤੇ ਹੋਏਗਾ ਕਿਸਾਨ ਅੰਦੋਲਨ ਆਰੰਭ ਹੋਇਆ ਸੀ, ਉਸ ਕਿਸਾਨ ਅੰਦੋਲਨ ਦੇ ਵਿੱਚ ਜਿੱਤ ਦਾ ਸਭ ਤੋਂ ਵੱਡਾ ਕਾਰਨ ਤੇ ਤਿੰਨੇ ਕਾਨੂੰਨ ਵਾਪਸ ਲੈਣ ਦਾ ਕਾਰਨ ਇਹ ਬਣਿਆ ਸੀ ਕਿ ਪੰਜਾਬ ਇਕੱਠਾ ਹੋ ਗਿਆ ਸੀ, ਹਰਿਆਣਾ ਇਕੱਠਾ ਹੋ ਗਿਆ ਸੀ, ਰਾਜਸਥਾਨ ਨਾ ਮਿਲਿਆ ਸੀ, ਯੂਪੀ ਵਾਲਿਆਂ ਨੇ ਸਾਥ ਦਿੱਤਾ ਸੀ। ਯਾਨੀ ਕਿ ਸਾਰੇ ਕਿਸਾਨ ਇਕੱਠੇ ਹੋ ਗਏ। ਕਿਸਾਨਾਂ ਦੇ ਨਾਲ ਸੋਸ਼ਲ ਜਥੇਬੰਦੀਆਂ ਜਿਹੜੀਆਂ ਸਮਾਜਿਕ ਕਾਰਜ ਕਰਦੀਆਂ ਸਨ, ਉਹ ਵੀ ਨਾਲ ਆ ਜੁੜੀਆਂ। ਉਹਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ ਹੈ। ਇੱਕ ਉਭਾਰ ਵੀ ਨਿਕਲਿਆ ਸੀ ਕਿ ਜਿਹੜਾ ਇੰਟਲੈਕਚੁਅਲ ਵਰਗ ਹੈ, ਸਿਆਣੇ ਲੋਕ ਨੇ, ਉਹ ਚਾਹੁੰਦੇ ਨੇ ਕਿ ਮੇਰਾ ਪੰਜਾਬ ਉਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ ਜਿੱਦਾਂ ਕਿਸੇ ਵੇਲੇ ਇਹਦਾ ਨਾਮ ਹੁੰਦਾ ਸੀ। ਪਰ ਅੱਜ ਰਾਜਨੀਤਿਕਾਂ ਦੀ ਢਿੱਡੋਂ ਬੇਈਮਾਨੀ ਸ਼ਬਦ ਵਰਤਾਂ ਤਾਂ ਮੇਰਾ ਖਿਆਲ ਹੈ ਬਿਹਤਰ ਰਹੇਗਾ। ਉਹਨਾਂ ਦੀ ਅੰਦਰੋਂ ਇੱਛਾ ਨਾ ਹੋਣ ਕਰਕੇ ਕਿ ਪੰਜਾਬ ਉਸ ਤਰੱਕੀ ਤੱਕ ਪਹੁੰਚੇ। ਉਹਨਾਂ ਦੀ ਇੱਕੋ ਇੱਕ ਇੱਛਾ ਇਹ ਹੁੰਦੀ ਹੈ, ਮੈਂ ਤੇ ਮੇਰਾ ਪਰਿਵਾਰ ਕਿਵੇਂ ਚੜ੍ਹਾਈ ਕਰ ਸਕਦਾ, ਕਿਵੇਂ ਤਰੱਕੀ ਕਰ ਸਕਦਾ। ਉਸ ਸੰਬੰਧੀ ਅੱਜ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਕਮਿਊਨਿਟੀ ਦੀ ਸ਼ਖਸੀਅਤ, ਜਿਹੜੇ ਸਿਵਲ ਸਰਜਨ ਰਹੇ ਨੇ, ਰਿਟਾਇਰਡ ਨੇ ਇਸ ਵੇਲੇ, ਅੱਜ ਕੱਲ੍ਹ ਸਮਾਜਿਕ ਸੇਵਾਵਾਂ ਦੇ ਲਈ ਪੂਰੇ ਸਤਰਕ ਨੇ, ਪੂਰੀ ਤਰ੍ਹਾਂ ਸਰਗਰਮ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਮੈਂ ਆਰਟੀਕਲ ਪੜ੍ਹਦਾ ਰਹਿੰਦਾ, ਦੇਖਦਾ ਰਹਿੰਦਾ। ਅੱਜ ਮੇਰੇ ਨਾਲ ਸ਼ਾਮਲ ਹੋਣ ਜਾ ਰਹੇ ਨੇ ਡਾਕਟਰ ਦਲੇਰ ਸਿੰਘ ਮੁਲਤਾਨੀ। ਡਾਕਟਰ ਸਾਹਿਬ, Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ ਕੁਲਦੀਪ ਸਿੰਘ ਜੀ, ਤੁਹਾਨੂੰ ਵੀ ਤੇ ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਜੋ ਟੀਵੀ ਤੇ ਨੇ ਤੇ ਸਾਂਝੀ ਟੀਵੀ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਆਮ ਕਰਕੇ ਹੁੰਦਾ ਕਿ ਜਦੋਂ ਰਿਟਾਇਰਮੈਂਟ ਹੋ ਜਾਂਦੀ ਹੈ ਨਾ, ਖਾਸ ਕਰਕੇ ਮੈਡੀਕਲ ਖਿੱਤੇ ਦੇ ਵਿੱਚ, ਅਗਲੇ ਨੂੰ ਹੁੰਦਾ ਕਿ ਯਾਰ ਇੱਕ ਵਧੀਆ ਕਲੀਨਿਕ ਖੋਲ੍ਹ ਕੇ ਆ ਹੁਣ ਛਿੱਲ ਜੀ ਲਾਵਾਂਗੇ, ਹੁਣ ਪੈਸੇ ਸੋਹਣੇ ਬਣਨੇ ਆ, ਜਿੰਨੇ ਮਰਜ਼ੀ ਮੰਗ ਲਓ। ਇੱਕ ਟੀਕਾ ਲਾ ਤਾ ਉਹਨੂੰ ਕੀ ਪਤਾ ਵੀ ਇਹ ਕਾਹਦਾ ਤੇ ਕਿੰਨੇ ਦਾ, ਕਿਉਂਕਿ ਸਾਡੇ ਸੱਜਣ ਕਈ ਵਾਰੀ ਇੱਥੇ ਦੱਸਦੇ ਹੁੰਦੇ ਆ ਕਿ ਜਦੋਂ ਪੇਸ਼ੈਂਟ ਪਿਆ ਹੁੰਦਾ ਆਪਰੇਸ਼ਨ ਥੀਏਟਰ ਦੇ ਵਿੱਚ ਤੇ ਘਰਦਿਆਂ ਨੂੰ ਬਾਹਰੋਂ ਪੁੱਛਣ ਆਉਂਦੇ ਆ ਕਿ ਸਟੈਂਟ 75,000 ਵਾਲਾ ਪਾਵਾਂ, 1.5 ਲੱਖ ਵਾਲਾ ਪਾਵਾਂ ਕਿ 2.5 ਲੱਖ ਵਾਲਾ ਪਾਵਾਂ। ਇਹ ਸੱਚਾਈ ਹੈ ਜੀ। ਕੁਝ ਪਰਿਵਾਰਾਂ ਦੇ ਮੈਂ ਆਪ ਖੁਦ ਦੇਖਿਆ, ਉਹ ਕਹਿੰਦੇ ਬੰਦੇ ਨੂੰ ਬਚਾਉਣਾ ਭਰਾਵਾ, ਤੂੰ 2.5 ਲੱਖ ਵਾਲਾ ਹੀ ਪਾ ਦੇ। ਹੁਣ ਅੰਦਰ ਕੀ ਪਾਇਆ ਪਤਾ ਨਹੀਂ ਹੁੰਦਾ। ਸਰਕਾਰਾਂ, ਮੈਂ ਇਹਦੀ ਥੋੜ੍ਹੀ ਜਿਹੀ ਤੁਲਨਾ ਤੁਹਾਡੇ ਪੇਸ਼ੇ ਦੇ ਨਾਲ ਸਰਕਾਰ ਦੀ ਕਰ ਰਿਹਾ, ਕਿਉਂਕਿ ਸਰਕਾਰਾਂ ਨੇ ਜਦੋਂ ਤਾਂ ਪੇਸ਼ੈਂਟ ਲੈਣਾ ਹੁੰਦਾ, ਕਹਿਣ ਦਾ ਭਾਵ ਕਿ ਸੱਤਾ ਸੰਭਾਲਣੀ ਹੁੰਦੀ ਹੈ, ਉਦੋਂ ਤੁਹਾਨੂੰ ਵੱਡੇ ਵੱਡੇ ਸੁਪਨੇ ਕਿ ਅਸੀਂ ਭ੍ਰਿਸ਼ਟ ਮੁਕਤ ਕਰ ਦਿਆਂਗੇ, ਅਸੀਂ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਹੈ ਉਹਦਾ ਬਦਲਾ ਤੁਹਾਨੂੰ ਸੱਚ ਕੱਢ ਕੇ ਸਾਹਮਣੇ ਦਿਖਾ ਦਾਂਗੇ। ਕਿਵੇਂ ਦੇਖਦੇ ਹੋ ਸਾਰੇ ਐਪੀਸੋਡ ਨੂੰ? 3 ਸਾਲ ਤੋਂ ਉੱਤੇ 3.5 ਸਾਲ ਲੰਘ ਗਏ ਨੇ, ਪੰਜਾਬ ਵਾਕਈ ਭ੍ਰਿਸ਼ਟ ਮੁਕਤ ਹੋ ਗਿਆ, ਰਜਿਸਟਰੀ ਹੁਣ ਫ੍ਰੀ ਹੋਣ ਲੱਗ ਪਈਆਂ, ਸਥਿਤੀ ਕਿੱਥੇ ਖੜੀ ਹੈ ਜੀ?
ਕੁਲਦੀਪ ਸਿੰਘ ਜੀ, ਇਹ ਤੁਸੀਂ ਬਹੁਤ ਵਧੀਆ ਮੁੱਦਾ ਜਿਹੜਾ ਹੈਗਾ ਉਹ ਉਠਾਇਆ ਹੈ। ਪਹਿਲਾਂ ਤੁਸੀਂ ਡਾਕਟਰ ਦੀ ਗੱਲ ਕੀਤੀ ਹੈ ਤੇ ਮੈਂ ਵੀ ਤੁਹਾਨੂੰ ਇਹ ਗੱਲ ਦੱਸਦਾ ਵਾਂ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਤੁਸੀਂ ਉਹ ਜਰਾ ਸੋਚੋ ਟਾਈਟਲ ਜਿਹੜਾ ਹੈਗਾ ਉਸ ਨੂੰ, ਜੋ ਮੇਰੇ ਵੱਲੋਂ ਪਿਛਲੇ 8-10 ਸਾਲਾਂ ਤੋਂ ਲਿਖਿਆ ਜਾ ਰਿਹਾ, ਉਸ ਨੂੰ ਤੁਸੀਂ ਪੜ੍ਹਦੇ ਵੀ ਹੋ। ਤਾਂ 2 ਦਿਨ ਪਹਿਲਾਂ ਹੀ ਇੱਕ ਪੰਜ ਦਰਿਆ ਇੰਗਲੈਂਡ ਤੋਂ ਜਿਹੜਾ ਇੱਕ ਪੇਪਰ ਛਪਿਆ, ਪਹਿਲਾਂ ਹੀ ਉਹਦਾ ਜਿਹੜਾ ਐਪੀਸੋਡ, ਉਹਦੇ ਵਿੱਚ ਮੇਰਾ ਆਰਟੀਕਲ ਛਪਿਆ ਸੀ ਕਿ ਡਾਕਟਰੀ ਕਿੱਤਾ ਜਿਹੜਾ ਹੈ ਇਹ ਪਵਿੱਤਰ ਕਿੱਤਾ ਜਾਂ ਲੁੱਟ ਹੈ।
ਸੋ ਪਵਿੱਤਰ ਕਿੱਤੇ ਵਾਲੀ ਗੱਲ ਤਾਂ ਹੁਣ ਖਤਮ ਹੋ ਚੁੱਕੀ ਹੋਈ ਹੈ। ਹੁਣ ਲੁੱਟ ਵਾਲੀ ਗੱਲ ਨੂੰ ਮੈਂ ਬਿਲਕੁਲ ਉਸ ਗੱਲ ਨੂੰ ਸਵੀਕਾਰ ਕਰਦਾ ਕਿ ਜੋ ਅੱਜ ਦੇ ਹਾਲਾਤ ਸਾਡੇ ਬਣੇ ਹੋਏ ਹੈ, ਕਿਉਂਕਿ kuldip singh ਜੀ, ਉਹਦੇ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਕਿ ਇਹ ਔਨ ਰਿਕਾਰਡ ਹੀ ਜਿਹੜਾ ਡਾਕਟਰੀ ਕਿੱਤਾ ਹੈ, ਇਹ ਬਿਜ਼ਨਸ ਬਣ ਚੁੱਕਿਆ ਹੋਇਆ ਹੈ, ਹੁਣ ਦੀ ਘੜੀ ਸੇਵਾ ਨਹੀਂ ਹੈ। ਕਿਉਂਕਿ ਜਦੋਂ ਸੇਵਾ ਨੂੰ ਅਸੀਂ ਕਦੀ ਕੋਰਟ 'ਚ ਖੜਾ ਨਹੀਂ ਕਰਦੇ ਤੇ ਡਾਕਟਰਾਂ ਨੂੰ ਅਸੀਂ ਕੋਰਟ 'ਚ ਖੜਾ ਕਰ ਲੈਂਦੇ ਹਾਂ ਜਦੋਂ ਵੀ ਉਹਨਾਂ ਦੇ ਕੋਲ ਕੋਈ ਵੀ ਵਾਧਾ ਘਾਟਾ ਹੁੰਦਾ। ਉਹ ਲੰਬੀ ਡਿਟੇਲ ਹੋ ਜਾਣੀ ਹੈ, ਫਿਰ ਮੈਂ ਉਹਦੇ 'ਚ ਤਾਂ ਨਹੀਂ ਜਾਣਾ ਚਾਹਾਂਗਾ, ਪਰ ਮੈਂ ਆਮ ਤੌਰ ਤੇ ਇਹ ਗੱਲ ਕਹਾਂਗਾ ਕਿ ਲੁੱਟ ਵਾਲਾ ਵਰਡ ਤੁਹਾਡਾ ਬਿਲਕੁਲ ਠੀਕ ਹੈਗਾ। ਜਿਹੜਾ ਲੋਕ ਡੈਮੀ ਗੋਡ ਕਹਿੰਦੇ ਸੀ, ਰੱਬ ਕਹਿੰਦੇ ਸੀ, ਉਹ ਵਰਡ ਬਿਲਕੁਲ ਠੀਕ ਨਹੀਂ ਹੈਗਾ। ਸੇਵਾ ਹੁਣ ਇਸ ਵਕਤ ਕੁਛ ਨਹੀਂ ਹੈਗੀ ਤੇ ਬਿਜ਼ਨਸ ਹੈਗਾ। ਬਿਜ਼ਨਸ ਦੇ ਵਿੱਚ ਫਿਰ ਜਿਵੇਂ ਡਾਕਟਰ ਇਹ ਗੱਲ ਕਹਿੰਦੇ ਆ ਕਿ ਜੇ ਬਾਕੀ ਲੁੱਟਦੇ ਆ ਤਾਂ ਫਿਰ ਮੈਨੂੰ ਲੁੱਟਣ 'ਚ ਵੀ ਕੀ ਹਰਜ ਹੈ। ਸੋ ਇਹ ਗੱਲ ਤਾਂ ਇੱਥੇ ਖਤਮ ਹੋ ਜਾਂਦੀ ਹੈ ਔਰ ਮੈਂ ਇਸ ਗੱਲ ਨੂੰ ਸਵੀਕਾਰਦਾ। ਮੈਂਨੇ ਬਹੁਤ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਸਾਰਾ ਕੁਝ ਦੇਖਿਆ ਹੋਇਆ ਹੈ।
ਜੀ।
ਅਗਲੀ ਗੱਲ, ਇਹ ਗੱਲ ਮੈਂ ਜ਼ਰੂਰ ਨਾਲ ਹੀ ਰਿਕੁਐਸਟ ਵੀ ਕਰਨਾ ਚਾਹਾਂਗਾ ਤੁਹਾਡੇ ਮੀਡੀਆ ਰਾਹੀਂ ਡਾਕਟਰਸ ਨੂੰ ਕਿ ਇਮਾਨਦਾਰੀ ਦੇ ਨਾਲ ਵੀ ਪੈਸੇ ਕਮਾਏ ਜਾ ਸਕਦੇ ਨੇ। ਆਪਾਂ ਨੂੰ ਆਮ ਲੋਕਾਂ ਦੀ ਜਿਹੜੀ ਪੋਜੀਸ਼ਨ ਹੈਗੀ ਹੈ, ਫਾਈਨੈਂਸ਼ੀਅਲ ਸਟੇਟਸ, ਉਹਦਾ ਥੋੜਾ ਖਿਆਲ ਰੱਖਣਾ ਚਾਹੀਦਾ, ਮਿਸਗਾਈਡ ਨਹੀਂ ਕਰਨਾ ਚਾਹੀਦਾ। ਚਲੋ ਮੈਂ ਇੱਕ ਵੀ ਮੰਨ ਲੈਣਾ ਕਿ ਕਈ ਵਾਰੀ ਟ੍ਰੀਟਮੈਂਟ ਮਹਿੰਗਾ ਹੋ ਜਾਂਦਾ ਹੈ, ਉਹਦੇ 'ਚ ਕੋਈ ਗੁਨਾਹ ਨਹੀਂ ਹੈ, ਲੇਕਿਨ ਮਿਸਗਾਈਡ ਨਹੀਂ ਕਰਨਾ ਚਾਹੀਦਾ, ਜਿਹੜਾ ਕਿ ਅੱਜ ਦੀ ਡੇਟ 'ਚ ਜ਼ਿਆਦਾ ਹੋ ਰਿਹਾ ਹੈ। ਸਿਮਿਲਰਲੀ ਜਿਹੜਾ ਮੈਂ ਵਰਡ ਯੂਜ਼ ਕੀਤਾ ਕਿ ਮਿਸਗਾਈਡ ਹੈਗਾ, ਇਹ ਪੋਲੀਟੀਸ਼ੀਅਨ ਦੇ ਉੱਤੇ ਅੱਜ ਦੀ ਡੇਟ ਦੇ ਵਿੱਚ 100% ਢੁਕਦਾ ਹੈ ਕਿ ਇਹਨਾਂ ਨੇ ਜਦੋਂ ਇਲੈਕਸ਼ਨਸ ਦੇ ਵਿੱਚ ਜਿਹੜੇ ਮੁੱਦੇ ਉਠਾਉਂਦੇ ਆ, ਵੈਸੇ ਬੇਸਿਕਲੀ ਇਹ ਮੁੱਦੇ ਨਹੀਂ ਹੁੰਦੇ, ਕਿਉਂਕਿ ਇਹ kuldip singh ਜੀ, ਇਹ ਜਿਹੜੇ ਅੱਜ ਦੇ ਨੇਤਾ ਨੇ, ਇਹ ਨੇਤਾ ਨਹੀਂ ਹੈ। ਇਹਨਾਂ ਦੇ ਕੋਲ ਦੋ ਕੁਆਲੀਫਿਕੇਸ਼ਨਸ ਨੇ। ਇੱਕ ਕੁਆਲੀਫਿਕੇਸ਼ਨ ਹੈਗੀ ਹੈ ਹਿੱਸਾ ਪੱਤੀ ਵਾਲੀ ਕਿ ਇਸ ਨੂੰ ਬਿਜ਼ਨਸ ਬਣ ਚੁੱਕਿਆ ਹੈ, ਜਦੋਂ ਅਸੀਂ ਮੰਤਰੀ ਸੰਤਰੀ ਬਣਾਂਗੇ, MLA ਬਣਾਂਗੇ ਜਾਂ ਕੁਝ ਹੋਰ ਬਣਾਂਗੇ ਤੇ ਉਹਦੇ ਚੋਂ ਹਿੱਸਾ ਸਾਨੂੰ ਕਿੰਨਾ ਆਏਗਾ। ਇੱਕ ਪਾਰਟ ਤੇ ਇਹਨਾਂ ਦਾ ਬੇਸਿਕ ਪਾਰਟ ਤਾਂ ਇਹ ਹੈ, ਇਸੇ ਕਰਕੇ ਇਹ ਬਹੁਤ ਜ਼ਿਆਦਾ ਪੈਸੇ ਜਿਹੜੇ ਹੈਗੇ ਆ ਇਲੈਕਸ਼ਨਸ ਤੇ ਖਰਚ ਕਰਦੇ ਆ। ਦੂਸਰਾ ਇਹਨਾਂ ਦਾ ਜਿਹੜਾ ਲੀਡਰ ਆਪਣਾ ਹੈਗਾ, ਉਹ ਹੈਗਾ MBA ਦੀ ਡਿਗਰੀ। MBA ਜਿਹੜਾ ਹੈਗਾ ਉਹ ਸਟੈਂਡਸ ਫਾਰ ਮੈਰਿਜ, ਭੋਗ ਤੇ ਅਰਦਾਸ। ਇਹ ਹਰ ਥਾਂ ਨਾ ਚਾਹੁੰਦੇ ਹੋਏ, ਨਾ ਬੁਲਾਏ ਹੋਏ ਵੀ ਜਾਂਦੇ ਆ ਉੱਥੇ। ਮਤਲਬ ਇਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ MBA ਹੈਗੀ ਹੈ, MBA marriage, ਭੋਗ, ਅਰਦਾਸ ਵਾਲੀ। ਸੋ ਜਦੋਂ ਤੁਹਾਡੇ ਕੋਲ ਤੁਹਾਡਾ ਜਿਹੜਾ ਕ੍ਰਾਈਟੇਰੀਆ ਬਣਿਆ ਲੀਡਰਸ਼ਿਪ ਦਾ, ਉਹ ਹੈ ਹੀ ਇਹ ਹੈ ਕਿ ਮੈਂ ਕਿੰਨੇ ਭੋਗ ਅਟੈਂਡ ਕੀਤੇ, ਮੈਂ ਕਿੰਨੇ ਵਿਆਹ ਅਟੈਂਡ ਕੀਤੇ, ਜਾਂ ਮੈਂ ਕਿੰਨੀ ਵਾਰੀ ਕਿਸੇ ਦੇ ਘਰ ਵਧਾਈਆਂ ਦੇਣ ਗਿਆ, ਤੇ ਉਸ ਤੋਂ ਬਾਅਦ ਜਦੋਂ ਮੈਂ ਲੀਡਰ ਬਣਨਾ ਤੇ ਫਿਰ ਮੈਂ ਪੈਸੇ ਕਿੰਨੇ ਕਮਾਉਣੇ ਨੇ। ਤਾਂ ਫਿਰ ਆਪਾਂ ਇਹ ਭ੍ਰਿਸ਼ਟਾਚਾਰ ਪੰਜਾਬ, ਨਸ਼ਾ ਮੁਕਤ ਪੰਜਾਬ ਤੇ ਰੰਗਲਾ ਪੰਜਾਬ, ਇਹਦੀਆਂ ਗੱਲਾਂ ਅਸੀਂ ਕਰ ਹੀ ਨਹੀਂ ਸਕਦੇ, ਕਿਉਂਕਿ ਤੁਹਾਡੇ ਦਾ ਜਦੋਂ ਤੁਸੀਂ ਜੰਮੇ ਸੀਗੇ, ਮੇਰਾ ਕਹਿਣ ਦਾ ਮਤਲਬ ਜਦੋਂ ਤੁਸੀਂ ਲੀਡਰ ਬਣੇ ਸੀ, ਤੁਸੀਂ ਪਹਿਲੇ ਦਿਨ ਜਿਹੜੀ ਹੈਗੀ ਆ ਇਹ ਕ੍ਰਾਈਟੇਰੀਆ ਫਿਕਸ ਕਰ ਲਿਆ ਸੀ ਕਿ ਹਿੱਸਾ ਪੱਤੀ। ਔਰ ਅੱਜ ਦੀ ਡੇਟ ਦੇ ਵਿੱਚ ਇਹ ਪਹਿਲਾਂ ਵੀ ਹੈਗਾ, ਇਹ ਕੋਈ ਇਸ ਸਰਕਾਰ ਦੇ ਉੱਤੇ ਇਹ ਜਿਹੜਾ ਮੈਂ ਅਗਲਾ ਵਰਡ ਯੂਜ਼ ਕਰ ਲੇਗਾ, ਇਹ ਇਕੱਲਾ ਇਸ ਸਰਕਾਰ ਵਾਸਤੇ ਨਹੀਂ, ਸਰਕਾਰਾਂ ਵਾਸਤੇ ਹੈ। ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਜਿਹੜੇ ਅਸੀਂ 20, 25, 30 ਸਾਲਾਂ ਤੋਂ ਜ਼ਿਆਦਾ ਦੇਖਦੇ ਰਹੇ ਹਾਂ, ਖਾਸ ਕਰਕੇ ਜਦੋਂ ਦਾ ਇਹ ਟੈਰਰਿਜ਼ਮ ਵਾਲੇ ਡੇਜ਼ ਆਏ ਹੈ, ਉਦੋਂ ਲੰਬਾ ਸਮਾਂ ਜਿਹੜਾ ਟੈਰਰਿਜ਼ਮ ਵਾਲਾ 10 12 ਸਾਲ 15 ਸਾਲ ਵਿੱਚੋਂ ਬੀਤੇ ਹੈ, ਉਹਦੇ ਚ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਗੈਪ ਹੋ ਗਈ। ਇਹ ਜਿਹੜੇ ਟੈਰਰਿਜ਼ਮ ਤੋਂ ਬਾਅਦ 92 ਤੋਂ ਬਾਅਦ ਜਿਹੜੇ ਲੀਡਰਸ ਆਏ ਆ, ਜਦੋਂ ਪਹਿਲੀ ਵਾਰੀ ਇਲੈਕਸ਼ਨਸ ਹੋਈਆਂ ਨੇ 92 ਚ, ਰਾਦਰ 85 ਵਿੱਚ ਵੀ ਹੋਈਆਂ ਸੀ, ਪਰ ਚਲੋ ਉਹ ਥੋੜਾ ਪੀਰੀਅਡ ਸੀ। ਇਹ ਪੀਰੀਅਡ ਜਿਹੜਾ ਸੀਗਾ, ਜਿਹੜਾ 92 ਤੋਂ ਸਟਾਰਟ ਹੋਇਆ ਹੈ, ਇਹ ਬੇਸਿਕਲੀ ਲੀਡਰ ਨਹੀਂ ਹੈ। ਇਹ ਉਹ ਲੋਕ ਸੀਗੇ ਜਿਹੜੇ 100, 200, 300 ਵੋਟਾਂ ਦੇ ਨਾਲ ਲੀਡਰ ਬਣ ਗਏ ਸੀ। ਉਹਨਾਂ ਨੇ ਜਿਵੇਂ ਦੇ ਲੀਡਰਸ਼ਿਪ ਕੀਤੀ, ਫਿਰ ਉਹ ਲੀਡਰ, ਉਹੀ ਲੀਡਰਸ਼ਿਪ ਅੱਜ ਦੀ ਡੇਟ 'ਚ ਚੱਲੀ ਆ ਰਹੀ ਹੈ, ਉਸੇ ਤਰ੍ਹਾਂ ਦਾ ਹੀ ਪੈਦਾ ਹੋ ਰਿਹਾ ਹੈ। ਸੋ ਇਹਨਾਂ ਨੇ ਜਿਹੜਾ ਲੀਡਰਸ ਜਿਹੜੇ ਸੀਗੇ, ਉਹ ਲੀਡਰ ਤਾਂ ਪ੍ਰੋਡਿਊਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਿਜ਼ਨਸਮੈਨ ਪ੍ਰੋਡਿਊਸ ਕੀਤੇ ਔਰ ਬਿਜ਼ਨਸਮੈਨ ਹੀ ਅੱਜ ਦੀ ਡੇਟ ਦੇ ਵਿੱਚ ਸਿਸਟਮ ਨੂੰ ਕੰਟਰੋਲ ਕਰ ਰਹੇ ਨੇ। ਤੇ ਉਸ ਬਿਜ਼ਨਸਮੈਨ ਦੇ ਵਿੱਚ ਮੇਰੇ ਵੱਲੋਂ ਇੱਕ ਆਰਟੀਕਲ ਲਿਖਿਆ ਗਿਆ ਸੀਗਾ ਕਿ ਇਹ ਇੱਕ ਟੋਲਾ ਬਣਿਆ ਹੋਇਆ ਹੈ, ਵੱਖਰੇ ਵੱਖਰੇ ਗਰੁੱਪ ਬਣੇ ਹੋਏ ਹੈ। ਉਹ ਗਰੁੱਪ ਦੇ ਵਿੱਚ ਜਿਵੇਂ ਮੈਂ ਇੱਕ ਵਰਡ ਯੂਜ਼ ਕੀਤਾ ਸੀ ਉਹਦੇ ਵਿੱਚ ਕਿ ਰੋਟੀਆਂ ਖਾਣ ਨੂੰ ਲੂੰਬੜੀ ਤੇ ਡੰਡੇ ਖਾਣ ਨੂੰ ਰਿੱਛ। ਸੋ ਇਹ ਜਿਹੜਾ ਗਰੁੱਪ ਹੈ, ਹਾਂ, ਇਹ ਗਰੁੱਪ ਜਿਹੜਾ ਹੈਗਾ, ਇਹ ਇੱਕ ਮਾਇਆਧਾਰੀ ਗਰੁੱਪ ਹੈ, ਵੱਡਾ ਗਰੁੱਪ ਹੈ ਤੇ ਉਹਨੇ ਕਈ ਜਿਹੜੇ ਵਿੱਚ ਰਿੱਛ ਵੀ ਹੈਗੇ ਨੇ, ਜਿਹੜੇ ਕੁੱਟ ਵੀ ਖਾਂਦੇ ਨੇ, ਉਹਦੇ ਚੋਂ ਵੀ ਕੁਝ ਨਾਲ ਲਾਏ ਹੋਏ ਨੇ ਨਕਲੀ ਨਕਲੀ ਜਿਹੜੇ ਰਿੱਛ ਜਿਹੜੇ ਹੈਗੇ ਆ, ਉਹ ਲੂੰਬੜ ਬਣੇ ਫਿਰਦੇ ਆ ਤੇ ਉਹ ਵਿੱਚ ਰਲੇ ਹੋਏ ਆ।
ਡੰਡੇ ਖਾਣ ਨੂੰ।
ਇਸੇ ਕਰਕੇ ਹੀ ਸਾਡੇ ਕਦੀ ਪ੍ਰੋਗਰੈਸ ਹੋਣ ਦੇ ਨਾਮ ਨਹੀਂ ਲੈ ਰਿਹਾ, ਕਿਉਂਕਿ ਇਹ ਜਿਹੜਾ ਗਰੁੱਪ ਹੈ, ਇਹੀ ਘੁੰਮ ਘੁਮਾ ਕੇ ਇੱਕ ਪਾਰਟੀ 'ਚ, ਫਿਰ ਉਹਦਾ ਨਾਮ ਬਦਲੀ ਹੋ ਜਾਂਦਾ, ਫਿਰ ਉਹ ਦੂਜੀ ਪਾਰਟੀ 'ਚ, ਫਿਰ ਨਾਮ ਬਦਲੀ ਹੋ ਜਾਂਦਾ, ਫਿਰ ਉਹ ਤੀਜੀ ਪਾਰਟੀ 'ਚ, ਤੇ ਉਹਦੇ 'ਚ ਹੀ ਘੁਮਾਈ ਫਿਰਦੇ ਨੇ ਸਾਰੇ ਸਿਸਟਮ ਨੂੰ। ਇਸ ਕਰਕੇ ਜਿਹੜਾ ਤੁਸੀਂ ਇਹ ਵਰਡ ਯੂਜ਼ ਕੀਤੇ ਨੇ ਨਾ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਇਹ ਕਾਗਜ਼ਾਂ 'ਚ ਫਲੈਕਸਾਂ ਦੇ ਵਿੱਚ ਬਹੁਤ ਵਧੀਆ ਢੰਗ ਦੇ ਨਾਲ ਆ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ,
ਨਸ਼ਾ ਮੁਕਤ ਪੰਜਾਬ ਜਿਹੜਾ ਕਿ ਹੁਣ ਦੀ ਘੜੀ 1 ਜੂਨ ਤੋਂ ਸੇਫ ਪੰਜਾਬ ਬਣ ਚੁੱਕਿਆ ਹੈ, ਕਿਉਂਕਿ 31 ਮਈ ਤੱਕ ਤਾਂ ਇਹ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਸੀਗੀ। 1 ਜੂਨ ਨੂੰ ਸਵੇਰੇ ਹੀ ਸਾਰੇ ਪੰਜਾਬ ਦੇ ਵਿੱਚ ਵੱਡੇ ਵੱਡੀਆਂ ਫਲੈਕਸਾਂ ਲਗਾ ਦਿੱਤੀਆਂ ਗਈਆਂ ਸੇਫ ਪੰਜਾਬ। ਤੇ ਸੇਫ ਪੰਜਾਬ ਦੀ ਕਹਾਵਤ ਇਹ ਹੈ, ਸਟੋਰੀ ਹੈ, ਸੌਰੀ, ਸੱਚਾਈ ਇਹ ਹੈ ਕਿ ਕੱਲ ਸ਼ਾਮੀ ਜਿਹੜਾ ਹੈਗਾ ਉਹ ਤੁਹਾਡੇ ਇੱਥੇ ਮੋਹਾਲੀ ਦੇ ਵਿੱਚ ਮਰਡਰ ਹੁੰਦਾ ਹੁੰਦਾ, ਪਤਾ ਨਹੀਂ ਲੱਗਿਆ ਅਜੇ ਤੱਕ ਬੱਚਾ ਉਹ ਬਚ ਗਿਆ ਜਾਂ ਨਹੀਂ ਬਚਿਆ, ਲੇਕਿਨ ਸੀਰੀਅਸਲੀ ਇੰਜਰਡ ਕਲੱਬ ਦੇ ਵਿੱਚ। ਤੇ ਆ ਮੈਂ ਹੁਣੇ ਹੁਣੇ ਜਿਹੜਾ ਹੈਗਾ ਇਹ ਪੜ੍ਹ ਰਿਹਾ ਸੀਗਾ ਕਿ ਇੱਕ ਕੱਪੜੇ ਦਾ ਵਪਾਰੀ ਜਿਹੜਾ ਹੈਗਾ ਉਹ ਮੁੰਡਾ ਇੱਥੇ ਗੜ੍ਹਸ਼ੰਕਰ ਦੇ ਵਿੱਚ ਹੁਣੇ ਗੋਲੀ ਚੱਲੀ ਹੈ ਤੇ ਉਹਨੂੰ ਮਾਰ ਦਿੱਤਾ ਗਿਆ। ਪਰਸੋਂ ਰਾਤ ਅਸੀਂ ਦੇਖਿਆ ਸੀਗਾ ਕਿ ਤੁਹਾਡਾ ਬਟਾਲੇ ਦੇ ਨੇੜੇ ਜਿਹੜਾ ਹੈਗਾ ਇੱਕ ਮੁੰਡਾ ਜਾ ਰਿਹਾ ਸੀਗਾ, ਉਹ ਆਰਐਮਪੀ ਰਜਿਸਟਰਡ, ਉਹਨੂੰ ਡਾਕਟਰ ਨੂੰ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਤੁਹਾਡੇ ਨਸ਼ਾ ਮੁਕਤ ਵਾਸਤੇ ਅੰਮ੍ਰਿਤਸਰ ਦੀ ਬਹੁਤ ਵੱਡੀ ਖਬਰ ਜਿਹੜੀ ਹੈਗੀ ਆ ਖੇਮਕਰਨ ਦੀ ਚੱਲ ਰਹੀ ਆ। ਉੱਥੇ ਦਾ ਸਰਪੰਚ ਆਪਣਾ ਕਹਿ ਰਿਹਾ ਕਿ ਮੇਰੇ ਪਿੰਡ 'ਚ ਦੇਖੋ ਕਿੰਨੇ ਜਿਹੜੇ ਹੈਗੇ ਨੇ ਡਰੱਗਸ ਵਾਲੇ ਜਿਹੜੇ ਇੱਥੇ ਘੁੰਮਦੇ ਨੇ। ਇਹ ਕੱਲ ਦੀਆਂ ਗੱਲਾਂ ਨੇ।
ਜੀ
ਚੌਥੇ ਜਿਹੜਾ ਹੈਗਾ ਉੱਥੇ ਜਿਹੜਾ ਇੱਕ ਵੀਡੀਓ ਅੰਮ੍ਰਿਤਸਰ ਦੀ ਘੁੰਮਦੀ ਸੀ, ਇੱਕ ਮੁੰਡਾ ਤੇ ਕੁੜੀ ਯੰਗ ਕੁੜੀ ਨੇ ਤਾਂ ਬਹੁਤ ਹੀ ਗਲਤ ਪੋਜੀਸ਼ਨ ਦੇ ਵਿੱਚ ਉੱਥੇ ਜਿਹੜੀ ਟੀਕੇ ਲਗਾ ਰਹੀ ਸੀ, ਨਾਲ ਮੁੰਡਾ ਲਗਾ ਰਿਹਾ ਸੀਗਾ। ਨਾਲ ਹੀ ਇੱਕ ਪਿੰਡ ਦੇ ਵਿੱਚ ਜਿਹੜਾ ਹੈਗਾ 30-31 ਸਾਲ ਦਾ ਇੱਕ ਹੋਰ ਮੁੰਡਾ ਜਿਹੜਾ ਹੈਗਾ ਉਹ ਨਸ਼ਿਆਂ ਦੇ ਨਾਲ ਮਰ ਗਿਆ। ਇਹ ਹਾਲਾਤ ਨੇ ਆਪਣੇ ਸਾਰੇ ਅੱਜ ਦੀ ਡੇਟ ਦੇ ਵਿੱਚ, ਜਿੱਥੇ ਅਸੀਂ ਇਸ ਨੂੰ ਰੰਗਲਾ ਪੰਜਾਬ ਜਿਹੜਾ ਹੈਗਾ ਕਹਿੰਦੇ ਆ।
ਜੀ।
ਠੀਕ ਹੈ, ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਾਂਗਾ ਕਿ ਜੇ ਸਰਕਾਰ ਇਮਾਨਦਾਰੀ ਨਾਲ, ਦੇਖੋ ਨਸ਼ਾ ਮੁਕਤ ਜਿਹੜਾ ਹੈਗਾ ਇਹ ਤਾਂ ਹੋ ਨਹੀਂ ਸਕਦਾ ਹੁੰਦਾ, ਨਸ਼ਾ ਕੰਟਰੋਲ ਹੁੰਦਾ ਹੁੰਦਾ, ਪਰ ਜੇ ਸਰਕਾਰ ਕੋਸ਼ਿਸ਼ ਤਾਂ ਕਰੇ ਨਾ। ਉਹਦੇ ਚ kuldip singh ji ਬੜੀ ਇੰਟਰਸਟਿੰਗ ਗੱਲ ਹੈਗੀ ਹੈ ਕਿ ਤੁਸੀਂ ਕਦੀ ਅੱਜ ਕੱਲ, ਪਹਿਲਾਂ ਗੂਗਲ 'ਚ ਲੋਕੀ ਜ਼ਿਆਦਾ ਜਾਂਦੇ ਸੀ, ਅੱਜ ਕੱਲ ਤੁਸੀਂ AI ਤੇ ਪਾ ਕੇ ਦੇਖੋ, ਤੁਹਾਨੂੰ ਉੱਥੋਂ ਪੋਜੀਸ਼ਨ ਦਾ ਪਤਾ ਲੱਗੇਗਾ ਵੀ ਪੋਜੀਸ਼ਨ ਹੈ ਕੀ ਹੈ ਵਿੱਚ ਜਿਹੜੀ ਹੈਗੀ ਹੈ। ਇਹਨਾਂ ਨੇ ਨਸ਼ਾ ਮੁਕਤ ਪੰਜਾਬ ਦੀ ਗੱਲ ਤਾਂ ਕਰ ਲਈ, ਲੇਕਿਨ ਫੋਕਸ ਕਿੱਥੇ ਕਰਤਾ? ਚਿੱਟਾ। ਤੇ ਚਿੱਟਾ ਜਿਹੜਾ ਹੈਗਾ, ਜਿੰਨੇ ਵੀ ਪਿਛਲੇ ਸਰਵੇ ਹੋਏ ਆ ਉਹਦੇ ਵਿੱਚ ਚੌਥੇ ਪੰਜਵੇਂ ਨੰਬਰ ਤੇ ਹੈ। ਉਸ ਤੋਂ ਪਹਿਲਾਂ ਹੋਰ ਨਸ਼ੇ ਬਹੁਤ ਜ਼ਿਆਦਾ ਹੈਗੇ ਜਿਹੜੇ ਕੀਤੇ ਆ, ਤੇ ਇਹਨਾਂ ਨੇ ਸਾਰੇ ਦਾ ਸਾਰਾ ਜਿਹੜਾ ਇਸ਼ੂ ਹੈਗਾ ਉਹ ਚਿੱਟੇ ਤੇ ਲਗਾਤਾ, ਤੇ ਚਿੱਟਾ ਇੱਕ ਫ੍ਰੈਕਸ਼ਨ ਹੈ ਵਿੱਚ ਜਿਹੜੀ ਹੈਗੀ ਹੈ। ਔਰ ਇਹ ਗੱਲ ਇਹ ਹੈਗੀ ਹੈ ਕਿ ਉਹ ਤੋਂ ਜਿਹੜੀ ਹੋਰ ਵੱਡੀ ਗੱਲ ਹੈਗੀ ਹੈ, ਮੈਂ ਕੱਲ ਡਿਟੇਲਸ ਪੜ੍ਹ ਰਿਹਾ ਸੀਗਾ, 2022 ਦੇ ਵਿੱਚ ਮੈਕਸਿਮਮ ਡੈਥਸ ਜਿਹੜੀਆਂ NDPS ਦੇ ਵਿੱਚ ਹੋਈਆਂ ਸੀ ਉਹ ਸੀਗੀਆਂ 144 ਦੇ ਕਰੀਬ। ਬਾਕੀ ਡੈਥਸ ਜਿਹੜੀਆਂ ਹੈਗੀਆਂ ਨੇ ਉਹ 50, 60, 40 ਦੇ ਆਸੇ-ਪਾਸੇ ਸੀਗੀਆਂ। 350 ਸੀਗੀ ਪਿਛਲੇ 4 ਸਾਲਾਂ ਦੇ ਵਿੱਚ ਜਿਹੜੀ ਡੈਥ ਹੋਈ ਹੈ, ਤੇ ਇੱਕ ਵੀ ਡੈਥ ਦਾ ਉਹ ਪੋਸਟਮਾਰਟਮ ਨਹੀਂ ਕੀਤਾ। ਕਹਿੰਦੇ ਉਹਦੀ ਓਵਰਡੋਜ਼ ਹੋ ਗਈ। ਓਵਰਡੋਜ਼ ਨਾਂ ਦਾ ਕੋਈ ਸਾਲਟ ਨਹੀਂ ਹੈ, ਓਵਰਡੋਜ਼ ਨਾਂ ਦੀ ਕੋਈ ਬਿਮਾਰੀ ਨਹੀਂ ਹੈ। ਓਵਰਡੋਜ਼ ਤਾਂ ਇੱਕ ਸਬਸਟੈਂਸ ਕਿੰਨਾ ਤੁਸੀਂ ਯੂਜ਼ ਕੀਤਾ ਉਹਦੀ, ਉਸ ਨੂੰ ਓਵਰਡੋਜ਼ ਕਹਿੰਦੇ ਆ। ਲੇਕਿਨ ਇਹਨਾਂ ਦੇ ਕੋਲ, ਸਰਕਾਰ ਦੇ ਕੋਲ ਇੱਕ ਵੀ ਐਸਾ ਸਬੂਤ ਨਹੀਂ ਹੈ ਕਿ ਜਿਹੜੀ ਡੈਥ ਹੋਈ ਹੈ ਉਹ ਵਾਕਈ ਚਿੱਟੇ ਕਰਕੇ ਹੋਈ ਹੈ ਜਾਂ ਕਿਸੇ ਹੋਰ ਕਾਰਨ ਕਰਕੇ ਹੋਈ ਹੈ। ਇੱਕ ਵੀ ਸਬੂਤ ਨਹੀਂ ਹੈ, ਕਿਉਂਕਿ ਇੱਕ ਵੀ ਪੋਸਟਮਾਰਟਮ ਨਹੀਂ ਕੀਤਾ ਗਿਆ। ਤੋਂ ਆਪਾਂ ਫਿਰ ਮੇਰਾ ਸੱਚ ਕਹਿਣ ਦਾ ਮਤਲਬ ਹੈ ਵੀ ਆਪਾਂ ਜਾ ਕਿੱਥੇ ਰਹੇ ਹਾਂ, ਆਪਾਂ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ?
ਓਕੇ,
ਪੰਜਾਬ ਦੇ ਵਿੱਚ ਨਸ਼ਾ ਹੈਗਾ, ਇਹ ਗੱਲ ਆਪਾਂ ਨੂੰ ਮੰਨਣੀ ਪਏਗੀ, ਲੇਕਿਨ ਨਸ਼ੇ 'ਚ ਵੀ ਪੰਜਾਬ ਜਿਹੜਾ ਸਾਰੇ ਇੰਡੀਆ 'ਚ ਨੰਬਰ 1 ਤੇ ਨਹੀਂ ਹੈ। ਸਭ ਤੋਂ ਜ਼ਿਆਦਾ ਨਸ਼ਾ ਜਿਹੜਾ ਹੈਗਾ ਉਹ ਨਾਰਥ ਈਸਟ 'ਚ ਹੁੰਦਾ ਹੈ। ਈਵਨ ਤੁਹਾਡਾ ਬਹੁਤ ਸਾਰਾ ਨਸ਼ਾ ਜਿਹੜਾ ਹੈਗਾ ਉਹ ਬੰਬੇ 'ਚ ਹੁੰਦਾ ਹੈ, ਬਹੁਤ ਸਾਰਾ ਨਸ਼ਾ ਤੁਹਾਡਾ ਦਿੱਲੀ 'ਚ ਹੁੰਦਾ ਹੈ। ਪੰਜਾਬ ਦੇ ਵਿੱਚੋਂ ਇਹ ਜਿਹੜਾ ਇੱਕ ਟ੍ਰੇਡ ਜਾ ਰਿਹਾ ਸੀਗਾ, ਜਿਹੜਾ ਪਾਕਿਸਤਾਨ ਨਾਲ ਲੱਗਦਾ ਜਿਹੜਾ ਹੈਗਾ, ਉੱਥੋਂ ਜਿਹੜਾ ਕੁਝ ਹੈਰੋਇਨ ਦੇ ਨਾਂ ਦੇ ਉੱਤੇ ਕੁਝ ਚੀਜ਼ ਆਉਂਦੀ ਹੈ, ਬਾਕੀ ਦੇ ਆਪਣੇ ਅੰਦਰ ਹੀ ਹੈ। ਵੈਸੇ ਆਪਣੇ ਅੰਦਰ ਵੀ ਕਾਫੀ ਜ਼ਿਆਦਾ ਹੈਰੋਇਨ ਜਿਹੜੀ ਹੈ ਬਣਦੀ ਹੈ। ਆ ਸਾਡੇ ਨਾਲ ਹੀ, ਮੈਂ ਮੋਹਾਲੀ 'ਚ ਬੈਠਾ ਹੋਇਆ ਆ, ਬੱਦੀ ਨਾਲ ਹੀ ਹੈ ਬਿਲਕੁਲ, ਬਹੁਤ ਸਾਰੀਆਂ ਡਰੱਗਸ ਤਾਂ ਉੱਥੇ ਬਣਦੀਆਂ ਨੇ, ਲੇਕਿਨ ਇਹ ਕਦੀ ਮੰਨਣ ਨੂੰ ਤਿਆਰ ਹੀ ਨਹੀਂ ਹੋਏ।
ਅੱਛਾ ਬਣਦੀ ਨਹੀਂ। ਪਰ ਡਾਕਟਰ ਸਾਹਿਬ ਇੱਕ ਮਿੰਟ ਇੱਥੇ ਰੁਕੋ ਥੋੜਾ ਜਿਹਾ।
ਇੱਕ ਕਦੀ
ਤੁਹਾਡੇ ਕਹਿਣ ਨਾਲ ਤਾਂ ਨਹੀਂ, ਸਰਕਾਰ ਕਹਿ ਰਹੀ ਹੈ ਕਿ ਅਸੀਂ 16,000 ਤੋਂ ਵੱਧ ਜਿਹੜੇ ਡਰੱਗ ਡੀਲਰ ਨੇ ਗ੍ਰਿਫਤਾਰ ਕਰ ਲਏ ਨੇ ਤੇ ਅਸੀਂ 31 ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਤਾ।
ਹਾਂਜੀ,
ਤੁਸੀਂ ਕਹਿ ਰਹੇ ਹੋ ਕਿ ਚਿੱਟੇ ਨਾਲ ਤੇ ਉਹ ਖਤਮ ਹੋ ਰਹੇ ਨੇ। ਇਹ ਕਹਾਣੀ ਕਿੱਥੇ ਖੜਦੀ ਹੈ? ਖਤਮ ਕੀ ਹੋਇਆ ਫਿਰ?
ਇੱਕ ਉਹ ਕਹਿੰਦੇ ਪ੍ਰਤੱਖ ਉਹ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਜ਼ਰੂਰਤ ਹੈ, ਤੇ ਵੀਡੀਓ ਸਾਹਮਣੇ ਪਈਆਂ ਨੇ ਵਿੱਚ ਜਿਹੜੀਆਂ ਹੈਗੀਆਂ।
ਗ੍ਰਿਫਤਾਰ ਕੌਣ ਹੋਏ ਨੇ?
ਉਸ ਤੋਂ ਬਾਅਦ ਮੈਂ ਇੱਕ, ਹਾਂ ਤੁਸੀਂ ਵਧੀਆ ਗੱਲ ਕੀਤੀ ਇੱਕ 16,000 ਵਾਲੀ, ਉਹਦੇ 'ਚ ਆਪਣੇ ਇੱਕ ਸੀਨੀਅਰ ਜਰਨਲਿਸਟ ਹੋਣਾਂ ਨੇ ਅੱਜ ਤੋਂ 3 ਦਿਨ ਪਹਿਲਾਂ ਜਿਹੜੀ ਹੈਗੀ ਆ ਉਹ ਰਿਪੋਰਟ ਕੀਤੀ ਹੈ। ਮੈਂ ਤਾਂ ਵੈਸੇ ਪਹਿਲਾਂ ਵੀ ਕਹਿਣਾ ਹੁੰਦਾ ਕਿ ਰਿਪੋਰਟ ਕਹਿੰਦੇ ਕਿਹਨੂੰ ਆ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ 16,000 ਇਹ ਕਹਿੰਦੇ ਆ, ਉਹਨਾਂ ਉਹ ਰਿਪੋਰਟ ਜਿਹੜੀ ਹੈ ਸਟੀਰੀਓਟਾਈਪ ਹੈ। ਚਾਹੇ ਉਸ ਨੂੰ ਜਲੰਧਰ ਜਾ ਕੇ ਰਿਪੋਰਟ ਪੜ੍ਹ ਲਓ, ਚਾਹੇ ਉਹਨੂੰ ਲੁਧਿਆਣੇ ਪੜ੍ਹ ਲਓ, ਚਾਹੇ ਉੱਥੋਂ ਫਾਜ਼ਿਲਕਾ ਜਾ ਕੇ ਪੜ੍ਹ ਲਓ, ਚਾਹੇ ਅੰਮ੍ਰਿਤਸਰ ਪੜ੍ਹ ਲਓ, ਚਾਹੇ ਫਰੀਦਕੋਟ ਜਾ ਕੇ ਪੜ੍ਹ ਲਓ, ਇਹ ਹਾਲਾਤ ਨੇ। ਉਹਨਾਂ ਸੀਨੀਅਰ ਜਰਨਲਿਸਟ ਨੇ ਮਿਸਟਰ ਚਰਨਜੀਤ ਭੁੱਲਰ, ਉਹਨਾਂ ਨੇ ਨਾਮ ਲਿਖੇ ਹੋਏ ਆ। ਸੋ ਇਹਨਾਂ ਨੇ ਪੁਲਿਸ, ਪੰਜਾਬ ਪੁਲਿਸ ਜਿਹੜੀ ਹੈਗੀ ਆ kuldip singh ji, ਇਹ ਤਾਂ ਮੇਰਾ ਆਪਣਾ ਪਰਸਨਲ ਵੀ ਐਕਸਪੀਰੀਅੰਸ ਹੈਗਾ ਕਿ ਜਦੋਂ ਇੱਕ ਦਿਨ ਮੈਂ ਇਹਨਾਂ ਨੂੰ ਇੱਕ ਡਰੱਗ ਜਿਹੜਾ ਵੇਚਣ ਵਾਲਾ ਡਾਕਟਰ, ਇੱਕ ਜਿਹਨੂੰ RMP ਕਹਿ ਦਿੰਦੇ ਆਪਾਂ, ਜਾਂ ਆਪਾਂ ਤਾਂ ਵੈਸੇ RMP ਨਹੀਂ ਕਹਿੰਦੇ, ਕੋਈ RMP ਤਾਂ ਅਸੀਂ ਆ ਜਿਹੜੇ ਰਜਿਸਟਰਡ ਹੈਗੇ ਆ, ਕੁਆਲੀਫਾਈਡ ਹੈ।
ਜੀ ਜੀ
ਇਹ ਤਾਂ ਅਨਰਜਿਸਟਰਡ ਹੁੰਦੇ ਆ। ਉਹਨੂੰ ਅਸੀਂ, ਮੈਂ ਤੇ ਸਰਪੰਚ ਦੋਨੇ ਜਣੇ ਫੜ ਕੇ ਲਿਆ ਕੇ ਪੁਲਿਸ ਸਟੇਸ਼ਨ ਛੱਡ ਕੇ ਆਏ ਤੇ ਅਗਲੇ ਦਿਨ ਖਬਰ ਲੱਗੀ ਜੀ ਅਸੀਂ ਰਸਤੇ 'ਚ ਖੜੇ ਸੀਗੇ, ਉਹ ਝੋਲਾ ਲੈ ਕੇ ਆ ਰਿਹਾ ਸੀ ਕੋਈ ਬੰਦਾ, ਅਸੀਂ ਉਹਦੇ ਝੋਲੇ ਦੇ ਵਿੱਚੋਂ ਜਿਹੜੀ ਹੈਗੀ ਆ ਉਹ ਕੱਢੀ ਤੇ ਉਹਦੇ ਵਿੱਚੋਂ ਗੋਲੀਆਂ ਨਿਕਲੀਆਂ। ਇਹ ਹਾਲਾਤ ਨੇ, ਇਹ ਮੈਂ ਇੱਕ ਵਾਰੀ ਨਹੀਂ ਦੇਖੇ, ਇਹ ਤਾਂ ਮੇਰੇ ਨਾਲ ਵਾਪਰਿਆ ਹੋਇਆ ਨਾ, ਇਹ ਇੱਕ ਇੰਸੀਡੈਂਸ ਨਹੀਂ ਹੈਗਾ, ਹੋਰ ਵੀ ਬਹੁਤ ਸਾਰੇ ਇੰਸੀਡੈਂਟ ਬਿਲਕੁਲ ਹੀ ਸਾਹਮਣੇ ਆ ਗਏ ਸੀ, ਮੈਂ ਇਸ ਕਰਕੇ ਇਹਦਾ ਨਾਮ ਲਿਆ। ਲੇਕਿਨ ਇਹ ਜਿਹੜੀ ਤੁਹਾਨੂੰ ਦੱਸਿਆ ਕਿ ਉਹਨਾਂ ਚਰਨਜੀਤ ਭੁੱਲਰ ਹੋਣਾਂ ਨੇ ਜਿਹੜੀ ਇੱਕ ਅਖਬਾਰ ਦੇ ਵਿੱਚ ਜਿਹੜੀ ਪੂਰੀ ਨਿਊਜ਼ ਦਿੱਤੀ ਹੈ, ਉਹਦੇ 'ਚ ਨਾਮ ਵੀ ਲਿਖੇ ਹੋਏ ਆ। ਸੋ ਸਿਰਫ ਨਾਮ ਤੇ ਜ਼ਿਲ੍ਹਾ ਤੇ ਪਿੰਡ ਚੇਂਜ ਕਰਕੇ ਥਾਣਾ ਤੇ ਬਾਕੀ ਸਾਰਾ ਸਟੀਰੀਓਟਾਈਪ। ਔਰ ਤੁਸੀਂ ਜੇ ਕਦੀ ਦੇਖਿਆ ਹੋਣਾ, ਇਹ ਥਾਣਿਆਂ ਦੇ ਵਿੱਚ ਜਿਹੜੀ ਐਕਸੀਡੈਂਟ ਦੀ ਰਿਪੋਰਟ ਹੈ ਉਹ ਤਕਰੀਬਨ ਸਾਰੇ ਥਾਣਿਆਂ 'ਚ ਇੱਕੋ ਵਰਗੀ ਹੁੰਦੀ ਹੈ।
ਓਕੇ
ਪਿੱਛੋਂ ਬੰਦਾ ਆ ਰਿਹਾ ਸੀਗਾ, ਅੱਗੋਂ ਮੱਝ ਆ ਰਹੀ ਸੀ, ਫਿਰ ਦੋਵੇਂ ਭਿਲ ਗਏ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਐਕਸੀਡੈਂਟ ਹੋ ਗਿਆ। ਇਹ ਇਹਨਾਂ ਦਾ ਸਪੈਸੀਫਿਕ ਹੈ ਇਹਨਾਂ ਲੋਕਾਂ ਦਾ। ਮੇਰੇ ਨਾਲ 15 ਦਿਨ ਪਹਿਲਾਂ ਜਿਹੜਾ ਹੈਗਾ ਉਹ ਹੋ ਕੇ ਹਟਿਆ, ਮੈਂ ਪੁਲਿਸ ਸਟੇਸ਼ਨ ਬੈਠਾ ਹੋਇਆ, ਮੈਨੂੰ ਬੰਦੇ ਵੀ ਜਾਣਦੇ ਆ, ਤਾਂ ਵੀ ਜਿਹੜੀ ਮੇਰੀ ਰਿਪੋਰਟ ਇਹੀ ਲਿਖੀ ਗਈ ਕਿ ਉਹ ਮੇਰੀ ਵਾਈਫ ਦਾ ਛੋਟਾ ਜਿਹਾ ਐਕਸੀਡੈਂਟ ਹੋਇਆ ਸੀਗਾ ਕਿ ਉਹ ਗੱਡੀ ਚਲਾ ਰਹੀ ਸੀ, ਪਿੱਛੋਂ ਇੱਕ ਮੱਝ ਆ ਗਈ, ਫਿਰ ਉਹਨੇ ਬ੍ਰੇਕ ਮਾਰੀ ਤੇ ਉਹਦੇ ਨਾਲ ਐਕਸੀਡੈਂਟ ਹੋ ਗਿਆ। ਆਹ ਤਾਂ ਹਾਲਾਤ ਨੇ।
ਅੱਛਾ,
ਸੋ ਇਹ ਹਾਲਾਤ ਨੇ ਅੱਜ ਦੇ ਰਿਕਾਰਡਡ।
ਇਹ ਤਾਂ ਹੋ ਗਈ ਡਾਕਟਰ ਸਾਹਿਬ ਡਰੱਗ ਦੀ ਗੱਲਬਾਤ, ਕਿਉਂਕਿ ਤੁਹਾਡੇ ਪੇਸ਼ੇ ਤੋਂ, ਜਿਹੜੇ ਤੁਹਾਡੇ ਆਰਟੀਕਲ ਤੋਂ, ਡਾਕਟਰੀ ਪਵਿੱਤਰ ਕਿੱਤਾ ਜਾਂ ਲੁੱਟ, ਹੁਣ ਇਹਨੂੰ ਥੋੜਾ ਜਿਹਾ ਉਲਟੇ ਪਾਸੇ ਲੈ ਕੇ ਚੱਲੀਏ, ਰਾਜਨੀਤਿਕ ਸੇਵਾ ਜਾਂ ਭ੍ਰਿਸ਼ਟਾਚਾਰੀ। ਤੁਸੀਂ ਇਹ ਦੱਸੋ ਵੀ ਆਮ ਆਦਮੀ ਪਾਰਟੀ ਦਾ ਕਨਸੈਪਟ ਹੀ, ਸਿਧਾਂਤ ਹੀ ਭ੍ਰਿਸ਼ਟ ਮੁਕਤ ਹੈ ਕਿ ਮੁਲਕ ਨੂੰ ਭ੍ਰਿਸ਼ਟ ਮੁਕਤ ਕਰਨਾ ਹੈ, ਜਿਵੇਂ ਕੇਜਰੀਵਾਲ ਜੀ ਉੱਥੇ ਦਿੱਲੀ ਕਹਿੰਦੇ ਰਹੇ ਨੇ। ਹੁਣ ਸਾਡੇ ਇੱਥੇ ਪਿਛਲੇ ਵਾਰੀ ਕੰਜ਼ਰਵੇਟਿਵ ਦੀ ਸਰਕਾਰ ਸੀ, ਸਟੀਫਨ ਹਾਰਪਰ ਸਾਡੇ ਪ੍ਰਧਾਨ ਮੰਤਰੀ ਰਹੇ ਨੇ। ਪ੍ਰਧਾਨ ਮੰਤਰੀ ਹਾਰ ਗਿਆ, ਡੋਨਲਡ ਟਰੰਪ ਨੂੰ ਜਾ ਕੇ ਕਹੇ ਕਿ ਡੋਨਲਡ ਟਰੰਪ ਜੀ, ਫਾਈਨਾਂਸ ਮਿਨਿਸਟਰ ਵੀ ਮੇਰਾ ਹੋਏਗਾ, ਪੀਏ ਵੀ ਮੇਰਾ ਹੋਏਗਾ, ਸੈਕਟਰੀ ਵੀ ਮੇਰਾ ਹੋਏਗਾ, ਤੁਸੀਂ ਸਿਰਫ ਦਸਤਖਤ ਕਰਨੇ ਆ। ਦੁਨੀਆ ਦੀ ਕਿਸੇ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੀ ਰਾਜਨੀਤੀ ਦੇਖੀ ਹੈ ਕਿ ਹਰਿਆ ਹੋਇਆ ਬੰਦਾ ਆ ਕੇ ਲੋਕਾਂ ਦੇ ਮੈਂਡੇਟ ਨੂੰ ਓਵਰਰੂਲ ਕਰੇ ਤੇ ਉਹ ਬੈਠੇ ਹੋਣ? ਕੀ ਸਥਿਤੀ ਹੈ ਪੰਜਾਬ ਸਰਕਾਰ ਦੀ ਇਸ ਵੇਲੇ? ਭਗਵੰਤ ਸਿੰਘ ਮਾਨ, ਪੰਜਾਬ ਦੇ ਲੋਕਾਂ ਨੇ 92 93 ਸੀਟਾਂ ਜਿਤਾ ਕੇ, ਮੇਰਾ ਖਿਆਲ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ ਇਦਾਂ ਪਹਿਲਾਂ ਕਦੇ ਨਹੀਂ ਹੋਇਆ, ਪਰ ਅੱਜ ਮੁਹਤਾਜ ਜਿਹੇ ਹੋਏ ਬੈਠੇ ਨੇ। ਦਿੱਲੀ ਵਾਲੇ ਹਾਰੇ ਹੋਏ ਲੋਕ ਆ ਕੇ ਟੇਕ ਓਵਰ ਕਰਕੇ, ਇਹ ਕਦੇ ਹੋਇਆ ਪਹਿਲਾਂ ਰਾਜਨੀਤੀ 'ਚ?
ਨਹੀਂ, ਇਹ ਇਸ ਤਰ੍ਹਾਂ ਦਾ ਕੁਲਦੀਪ ਸਿੰਘ ਜੀ, ਇਸ ਤਰ੍ਹਾਂ ਕਦੇ ਨਹੀਂ ਹੋਇਆ ਤੇ ਕਦੇ ਨਹੀਂ ਹੋਣਾ। ਜਿਸ ਤਰ੍ਹਾਂ ਦਾ ਇਹ ਹਾਲਾਤ ਹੁਣ ਦੀ ਘੜੀ ਪੰਜਾਬ ਦੇ ਹਾਲਾਤ ਨੇ, ਇਹ ਜੋ ਮਰਜ਼ੀ ਕਹਿੰਦੇ ਰਹਿਣ, ਪੰਜਾਬ ਅੱਜ ਦੀ ਘੜੀ ਜਿਸ ਤਰ੍ਹਾਂ ਇਹ ਆਪਾਂ ਕਹਿੰਦੇ ਆ ਕਿ ਬਿਲਕੁਲ ਮਰਨ ਕਿਨਾਰੇ ਖੜਾ ਹੈ। ਮੈਨੂੰ ਨਹੀਂ ਪਤਾ ਵੀ ਕੌਣ ਬੇੜਾ ਨਵਾਂ ਲਿਆਏਗਾ ਕਿ ਇਸ ਨੂੰ ਬੇੜੇ ਪਾਰ ਲਾਏਗਾ, ਨਹੀਂ ਤੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ ਬਣੇ ਹੋਏ ਹੈ ਕਿ ਤੁਸੀਂ ਦੇਖੋ ਕਿ ਆਹ ਹੁਣੇ ਲੇਟੈਸਟ ਇਹਨਾਂ ਦੀ ਪਾਰਟੀ ਦੇ ਕੁਝ ਬੰਦਿਆਂ ਨੇ ਪ੍ਰੋਟੈਸਟ ਵੀ ਕੀਤੇ, ਆਮ ਆਦਮੀ ਪਾਰਟੀ ਦੇ। ਪੰਜਾਬ ਦਾ ਸਭ ਤੋਂ ਵੱਡਾ ਅਦਾਰਾ ਜਿਹੜਾ ਬਹੁਤ ਹੀ ਇੰਪੋਰਟੈਂਟ ਹੈ, ਜਿਹਦੀ ਅੱਜ ਦੀ ਡੇਟ ਵਿੱਚ ਸਿੱਧੇ ਤੌਰ ਦੇ ਉੱਤੇ ਅਸੀਂ ਉਹਦੇ ਜਿਵੇਂ ਅਸੀਂ ਕਹੀਏ ਸ਼ਿਕਾਰ ਹਾਂ, ਉਹ ਹੈਗੀ ਹੈ ਪੋਲੂਸ਼ਨ। ਤੇ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਜਿਹੜਾ ਹੈਗਾ, ਦਿੱਲੀ ਤੋਂ ਹੀ ਇਹਨਾਂ ਦੀ ਸਪੋਕਸਪਰਸਨ ਜਿਹੜੀ ਹੈਗੀ ਆ ਉਹ ਰੀਨਾ ਗੁਪਤਾ ਲਿਆ ਕੇ ਲਗਾਤੀ, ਜਿਹਦਾ ਕਿ ਪੰਜਾਬ ਨਾਲ ਕੋਈ ਲੈਣ ਦੇਣ ਨਹੀਂ, ਕਿਸੇ ਕਿਸਮ ਦਾ ਕੋਈ ਲੈਣ ਦੇਣ ਨਹੀਂ ਉਹਨਾਂ ਦਾ ਵਿੱਚ। ਔਰ ਮੈਨੂੰ ਕੁਲਦੀਪ ਸਿੰਘ ਜੀ ਗੱਲ ਯਾਦ ਹੈ ਕਿ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਵਾਰੀ ਇਹ ਇੱਕ ਡਾਕਟਰ ਲੈ ਕੇ ਆਏ ਮੇਰੇ ਕੋਲ, ਜਦੋਂ ਇਹਨਾਂ ਨੇ ਕਹਿੰਦੇ ਸੀਗੇ ਕਿ ਅਸੀਂ ਮੁਹੱਲਾ ਕਲੀਨਿਕ ਬਣਾਇਆ, ਮੈਂ ਉਹਨੂੰ ਪਹਿਲਾਂ ਹੀ ਸਵਾਲ ਪੁੱਛਿਆ ਕਿ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਪੰਜਾਬ ਦੀ ਹੈਲਥ ਜਿਹੜੀ ਹੈਗੀ ਆ ਉਹ ਕੀ, ਉਹਦਾ ਸੈਟਅਪ ਕੀ ਹੈ? ਕਹਿੰਦੇ ਜੀ ਮੈਨੂੰ ਤਾਂ ਨਹੀਂ ਪਤਾ। ਮੈਂ ਕਿਹਾ ਜੇ ਤੁਹਾਨੂੰ ਪਤਾ ਹੀ ਨਹੀਂ ਹੈਗਾ ਤੇ ਤੁਸੀਂ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਕੀ ਚਲਾਓਗੇ? ਉਹ ਤਾਂ ਇਹਨਾਂ ਨੇ ਥੁੱਕ ਕੇ ਚੱਟ ਲਿਆ ਹੋਇਆ, ਉਹ ਤਾਂ ਤੁਹਾਨੂੰ ਸਾਰੀ ਡਿਟੇਲ ਜਿਹੜੀ ਹੈਗੀ ਸਾਰਿਆਂ ਨੂੰ ਪਤਾ ਹੀ ਆਪਾਂ ਨੂੰ। ਉਹ ਤੋਂ ਨਾਮ ਵੀ ਟਾਲੇ, ਪਰ ਉਹਦੇ ਚ ਵੀ ਮੈਂ ਇੱਕ ਦਿਨ ਆਰਟੀਕਲ ਲਿਖਿਆ ਹੋਇਆ ਸੀਗਾ ਕਿ ਰੱਸੀ ਜਲ ਗਈ ਹੈ, ਵੱਟ ਨਹੀਂ ਗਿਆ। ਇਹਨਾਂ ਨੇ ਆਪਣੇ ਛੋਟੇ ਛੋਟੇ ਆਪਣੇ ਨਾਮ ਲਿਖ ਲਿਖ ਕੇ ਨਾ ਤੇ ਬਾਹਰ ਲਾ ਲਏ ਹੋਏ ਆ ਆਮ ਆਦਮੀ ਤੇ ਅੰਦਰੋਂ ਉੱਪਰੋਂ ਨਾਮ ਮਿਟਾਇਆ। ਚਲੋ ਸੈਕੰਡ ਪਾਰਟ ਜਿਹੜਾ ਹੈਗਾ, ਜਿਹੜੀ ਆਪਾਂ ਸਰਕਾਰ ਦੀ ਗੱਲ ਕਰ ਰਹੇ ਸੀ ਕਿ ਚੇਅਰਮੈਨ ਤੁਸੀਂ ਬਾਹਰੋਂ ਲਿਆ ਕੇ ਲਾ ਲਏ, ਔਰ ਦੂਸਰਾ ਵੱਡਾ ਚੇਅਰਮੈਨ ਹੁੰਦਾ ਹੈ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਉੱਥੇ ਜਿਹੜੀ ਮੈਡਮ ਸਤਵੀਰ ਕੌਰ ਇਹਨਾਂ ਨੇ ਲਿਆ ਕੇ ਲਗਾਈ ਸੀ ਯੂਪੀ ਦੇ ਕੈਡਰ ਤੋਂ ਜਿਹੜੀ ਹੈਗੀ ਹੈ, ਉਹਨੂੰ ਪੰਜਾਬੀ ਬੋਲਣੀ ਵੀ ਨਹੀਂ ਸੀ ਆਉਂਦੀ ਤੇ ਸ਼ਾਇਦ ਪੜ੍ਹਨੀ ਵੀ ਨਹੀਂ ਸੀ ਆਉਂਦੀ।
ਜੀ।
ਔਰ ਉਹਨੂੰ ਪੰਜਾਬ ਸਕੂਲ ਐਜੂਕੇਸ਼ਨ ਸਿੱਖਿਆ ਬੋਰਡ ਦਾ ਚੇਅਰਮੈਨ ਬਣਾਇਆ ਸੀ। ਜਿਹੜਾ ਰੇਅਰ ਹੈਗਾ, ਜਿਹਦੀ ਪ੍ਰਾਪਰਟੀ ਸਾਰੀ ਜਿਹੜੀ ਹੈਗੀ ਹੈ ਡੀਲ ਹੁੰਦੀ ਹੈ ਹੁੰਦੀ ਕੜੀ, ਉੱਥੇ ਜਿਹੜਾ ਚੇਅਰਮੈਨ ਆਇਆ ਸੀ ਉਹ ਖਾ ਪੀ ਕੇ ਰੱਜ ਕੇ ਤੇ ਉਹਨੂੰ ਵਾਪਸ ਚਲ ਗਿਆ ਹੋਇਆ, ਉਹ ਰਿਜ਼ਾਈਨ ਕਰਕੇ ਚਲ ਗਿਆ ਸੀਗਾ। ਰਿਜ਼ਾਈਨ ਦੇ ਕਾਰਨ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਹੋਇਆ, ਕਿਉਂਕਿ ਇਹ ਰਜਾਂਦੇ ਆ ਨਾ ਪਹਿਲਾਂ ਬੰਦੇ ਨੂੰ, ਇੱਕ ਨੂੰ ਰਜਾਂਦੇ ਆ ਫਿਰ ਨਵਾਂ ਲੈ ਕੇ ਆਉਂਦੇ ਆ। ਤੁਸੀਂ ਦੇਖਿਆ ਕਿ ਇਹਨਾਂ ਨੇ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ ਸੰਜੇ ਦਰਗੇਸ਼ ਨਾਂ ਦੇ ਬੰਦੇ ਹੁੰਦੇ ਸੀਗੇ, ਉਹ ਦੁਬਾਰਾ 2017-22 ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਦਿਖਾਏ ਨਹੀਂ, ਤੇ 2022 ਦੀ ਇਲੈਕਸ਼ਨ ਦੇ ਵਿੱਚ ਫਿਰ ਇਹਨਾਂ ਨੇ ਦਿਖਾਇਆ ਰਾਘਵ ਚੱਢਾ ਤੇ ਸੰਦੀਪ ਪਾਠਕ, ਤੇ ਹੁਣ ਉਹ ਵੀ ਜਾਂਦੇ ਰਹੇ ਆ। ਹੁਣ ਨਵਾਂ ਵਿਖਾਉਂਦੇ ਆ ਉੱਥੇ ਸਿਸੋਦੀਆ ਤੇ ਜਿਹੜਾ ਆਪ ਜੇਲ੍ਹ 'ਚ ਰਹਿ ਕੇ ਆਏ ਆ, ਸਤਿੰਦਰ ਜੈਨ ਜਿਹੜੇ ਆਪ ਜੇਲ੍ਹ 'ਚ ਰਹਿ ਕੇ ਆਏ ਆ, ਤੇ ਉਹ ਵੈਭਵ ਕੁਮਾਰ ਜਿਹੜਾ ਇੰਨਾ ਜ਼ਿਆਦਾ ਇੱਕ ਆਨਰੇਬਲ ਐਮਪੀ ਜਿਹੜਾ ਹੈਗਾ ਉਹਨੂੰ ਘਰ 'ਚ ਪਟਾਈ ਕੀਤੀ, ਉਹਨੂੰ ਲਿਆ ਕੇ ਇਹ ਇਹਨਾਂ ਲੋਕਾਂ ਦੇ ਸਲਾਹਕਾਰ ਨੇ। ਤੇ ਫਿਰ ਆਪਾਂ ਖੜੇ ਕਿੱਥੇ ਆ? ਭਗਵੰਤ ਮਾਨ ਜੀ ਨੂੰ ਅਸੀਂ ਬੜੀ ਬੜੀ ਰਿਕੁਐਸਟ ਕੀਤੀ ਹੈ, ਮੈਂ ਮੀਡੀਆ ਰਾਹੀਂ ਵੀ ਰਿਕੁਐਸਟ ਕੀਤੀ ਹੈ ਕਿ ਭਗਵੰਤ ਮਾਨ ਜੀ ਵੋਟਾਂ ਤੁਹਾਨੂੰ ਪਾਈਆਂ ਸੀ ਲੋਕਾਂ ਨੇ, ਕਿਸੇ ਕੇਜਰੀਵਾਲ ਨੂੰ ਕਿਸੇ ਸਿਸੋਦੀਆ ਨੂੰ ਵੋਟਾਂ ਨਹੀਂ ਸੀ ਪਾਈਆਂ, ਤੇ ਪੰਜਾਬ ਤੁਹਾਡੇ ਨਾਲ ਖੜਾ ਹੋ ਜਾਏਗਾ ਜੇ ਤੁਸੀਂ ਸੱਚ ਬੋਲੋਗੇ ਤਾਂ। ਪਰ ਤੁਹਾਡੇ ਕੁਰਸੀ ਤੇ ਬੈਠ ਕੇ ਤੇ ਦਿੱਲੀ ਵਾਲਿਆਂ ਦੇ ਥੱਲੇ ਲੱਗਣ ਦੇ ਨਾਲ ਪੰਜਾਬ ਬਿਲਕੁਲ ਤੁਹਾਡੇ ਨਾਲ ਨਹੀਂ ਹੈ, ਕਿਉਂਕਿ ਤੁਸੀਂ ਉਸ ਨੂੰ ਨੁਕਸਾਨ ਆਪਣਾ ਕੁਲਦੀਪ ਸਿੰਘ ਜੀ, ਸ਼ਾਇਦ ਤੁਸੀਂ ਕਦੀ ਕਦੀ ਬੋਰਡ ਪੜ੍ਹੇ ਹੋਣਗੇ ਨਾ ਵਿੱਚ ਜਿਹੜੇ ਹੈਗੇ ਆ, ਉੱਥੇ ਤੁਹਾਨੂੰ ਪਤਾ ਕਿ ਪਹਿਲੀ ਵਾਰੀ ਕਿਵੇਂ ਬੋਲਦੇ ਸੀ? ਕਹਿੰਦੇ ਸਾਡਾ ਕਾਮ ਬੋਲਦਾ ਹੈ, ਲੋਕਾਂ ਦਾ ਕੰਮ ਬੋਲਦਾ ਹੈ, ਇਹਨਾਂ ਦਾ ਕਾਮ ਬੋਲਦਾ ਹੈ ਤੇ ਇਹਨਾਂ ਦਾ ਨਿੱਤ ਕਾਮ ਬੋਲਦਾ ਹੈ। ਤੇ ਇਹਦੇ 'ਚ ਸ਼ੱਕ ਵੀ ਕੋਈ ਨਹੀਂ ਹੈਗਾ। ਇਹਨਾਂ ਦੇ ਕਿੰਨੇ ਸਾਰੇ ਲੀਡਰਸ ਹੈਗੇ ਨੇ ਜਿਹੜੇ ਕਾਮ ਵਾਲੇ ਖਾਤੇ 'ਚ ਫਸੇ ਹੋਏ ਆ ਵਿੱਚ, ਇਹਨਾਂ ਦੇ ਕਿੰਨੇ ਸਾਰੇ ਲੀਡਰ ਹੈਗੇ ਨੇ ਜਿਹੜੇ ਭ੍ਰਿਸ਼ਟਾਚਾਰ 'ਚ ਫਸੇ ਹੋਏ ਆ, ਇਹਨਾਂ ਦੇ ਕਿੰਨੇ ਸਾਰੇ ਇਸ ਤਰ੍ਹਾਂ ਦੇ ਕੰਮ ਹੈਗੇ ਆ ਜਿਹੜੇ ਇਹਨਾਂ ਨੇ ਕੀਤੇ ਤੇ ਯੂ ਟਰਨ ਲਏ।
ਜਿਹੜੀ ਓਕੇ
ਆ ਸਿੱਖਿਆ ਕ੍ਰਾਂਤੀ ਲੇਟੈਸਟ ਜਿਹੜੀ ਆਈ ਸੀ ਉਹ ਪੱਥਰ ਕ੍ਰਾਂਤੀ ਬਣ ਕੇ ਬੈਠ ਗਈ ਹੁਣ ਇਸ ਵਕਤ ਜੋ ਸਿਚੁਏਸ਼ਨ ਬਣੀ ਹੋਈ ਹੈ। ਤੇ ਸਿਹਤ ਕ੍ਰਾਂਤੀ ਲੈ ਕੇ ਆਉਂਦੀ ਸੀ, ਸਿਹਤ ਦੇ ਉੱਤੋਂ ਸਾਰੇ ਸਿਹਤ ਦੇ ਮੁਹੱਲਾ ਕਲੀਨਿਕ ਦੇ ਉੱਤੋਂ ਇਹਨਾਂ ਨੇ ਨਾਮ ਆਪਣੇ ਹਟਾਏ ਆ, ਅਜੇ ਕਿਤੇ ਕਿਤੇ ਵਿੱਚ ਲਿਖੀ ਵੀ ਫਿਰਦੇ ਆ ਔਰ ਬਾਹਰ ਆਪਣਾ ਨਾਮ ਲਿਖ ਕੇ ਫਿਰ ਲਾਈ ਫਿਰਦੇ ਆ ਛੋਟੇ ਛੋਟੇ ਉਹ ਹਾਲਾਤ।
ਜੀ ਡਾਕਟਰ ਸਾਹਿਬ, 1.5 ਮਿੰਟ ਰਹਿ ਗਿਆ। ਪੰਜਾਬ ਦਿੱਲੀ ਵਾਲਿਆਂ ਦੇ ਆਉਣ ਕਰਕੇ, ਕਿਉਂਕਿ ਦਿੱਲੀ ਰਿਸ਼ਵਤ ਮੁਕਤ ਹੋ ਗਿਆ ਸੀ ਨਾ, ਉੱਥੇ ਕੋਈ ਰਿਸ਼ਵਤ ਨਹੀਂ ਸੀ ਚੱਲਦੀ, ਕਿ ਦਿੱਲੀ ਵਾਲੀ ਟੀਮ ਆਉਣ ਦੇ ਨਾਲ ਪੰਜਾਬ ਦੇ ਵਿੱਚ ਰਿਸ਼ਵਤ ਬੰਦ ਹੋ ਗਈ ਪੂਰਨ ਤੌਰ ਤੇ?
Double triple four time, double triple four time. ਕੱਲ੍ਹ ਇੱਕ ਬੰਦਾ ਜਿਹੜਾ ਹੈਗਾ ਉਹ ਮੈਨੂੰ ਦੱਸ ਰਿਹਾ ਸੀ, ਕਹਿੰਦਾ ਜੀ ਪਹਿਲਾਂ ਤਾਂ ਮਾੜਾ ਮੋਟਾ 100 ਰੁਪਏ ਨਾਲ ਸਰਦਾ ਹੁੰਦਾ ਸੀ, ਹੁਣ 1000 ਰੁਪਏ ਨਾਲ ਸਰਦਾ। ਜਿੱਥੇ 1000 ਰੁਪਏ ਨਾਲ ਸਰਦਾ ਹੁੰਦਾ ਸੀ ਉੱਥੇ 10,000 ਰੁਪਏ ਨਾਲ ਸਰਦਾ ਹੁਣ ਵਿੱਚ ਜਿਹੜੀ ਹੈਗੀ ਹੈ। ਤੇ ਆਫੀਸਰ ਕੰਮ ਕਰਨ ਨੂੰ ਤਿਆਰ ਨਹੀਂ। ਉਹ ਕਹਿੰਦੇ ਯਾਰ ਜਿਹੜਾ ਹੈਗਾ ਕੰਮ ਮੈਂ ਕਰਦਾ ਤੇ ਪੈਸੇ ਇਹ ਲੈ ਜਾਂਦੇ ਨੇ ਠੱਗ ਕੇ, ਫਿਰ ਮੈਨੂੰ ਕੰਮ ਵੀ ਕਰਨ ਦੀ ਕੀ ਜ਼ਰੂਰਤ ਹੈ। ਅੱਜ ਜੋ ਕੁਛ ਆਪਣਾ ਕੁਲਦੀਪ ਸਿੰਘ ਜੀ ਹੋਇਆ ਕਿ ਇਹਨਾਂ ਨੇ 250 ਜਿਹੜਾ ਹੈਗਾ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ, ਇੱਕ ਵਾਰੀ ਤਾਂ ਕਹਿੰਦੇ ਜੀ ਅਸੀਂ ਉਹਨਾਂ ਨੂੰ ਕੁਝ ਬੰਦਿਆਂ ਨੇ ਸਸਪੈਂਡ ਵੀ ਕੀਤੇ ਤੇ ਅਸੀਂ ਸਾਰੇ ਟ੍ਰਾਂਸਫਰ ਕਰਤੇ, ਤੇ ਉਹ ਤੋਂ ਤੁਸੀਂ ਸਾਰੇ ਵਾਪਸ ਲਏ ਆਏ 2 ਮਹੀਨਿਆਂ ਚ। ਹੁਣ ਉਹ ਸੱਚੇ ਵੀ ਹੋ ਗਏ। ਉਹਨਾਂ ਨੂੰ ਜੋ ਜੋ ਇਹਨਾਂ ਨੇ ਦੇਣਾ ਸੀਗਾ, ਜੋ ਜੋ ਮਾਲ ਉਹਨਾਂ ਕੋਲ ਛਕਣਾ ਸੀ ਉਹ ਕੱਢ ਲਿਆ। ਮੈਂ ਉਦੋਂ ਵੀ ਉਹਨਾਂ ਨੂੰ ਵੀ ਚੈਲੰਜ ਕੀਤਾ ਸੀ ਮੀਡੀਆ ਰਾਹੀਂ ਕਿ ਤੁਸੀਂ ਸਾਹਮਣੇ ਇੱਕ ਟੀਵੀ ਤੇ ਬੈਠ ਕੇ ਚੈਲੰਜ ਕੀਤਾ ਸੀ, ਜੇ ਤੁਸੀਂ ਸੱਚੇ ਹੋ ਤੇ ਤੁਸੀਂ ਦੱਸੋ ਕਿ ਇਹ ਕਿੰਨੇ ਬੇਈਮਾਨ ਨੇ, ਇਹਨਾਂ ਦੀਆਂ ਕਿਹੜੀਆਂ ਕਿਹੜੀਆਂ ਪ੍ਰਾਪਰਟੀਆਂ ਨੇ, ਕਿੱਥੇ ਕਿੱਥੇ ਹੈਗੀਆਂ ਨੇ, ਤੁਸੀਂ ਦੱਸਦੇ ਕਿਉਂ ਨਹੀਂ? ਜੇ ਤੁਸੀਂ ਨਹੀਂ ਦੱਸਦੇ ਤਾਂ ਮਤਲਬ ਤੁਸੀਂ ਰਲੇ ਹੋਏ ਹੋ ਫਿਰ। ਸੋ ਆ ਇਹਨਾਂ ਲੋਕਾਂ ਦੀ ਜਿਹੜੀ ਭ੍ਰਿਸ਼ਟਾਚਾਰੀ ਜਿਹੜੀ ਹੈਗੀ ਆ ਨਾ, ਉਹਦਾ ਇਹ ਸਬੂਤ ਹੈ ਸਾਹਮਣੇ ਪਿਆ ਹੋਇਆ ਕਿ ਤੁਸੀਂ ਇੱਕ ਵਾਰੀ ਟ੍ਰਾਂਸਫਰ ਕਰਕੇ ਮਹੀਨੇ ਮਹੀਨੇ 2 ਮਹੀਨੇ ਬਾਅਦ ਤੁਸੀਂ ਉਹਨਾਂ ਨੂੰ ਫਿਰ ਵਾਪਸ ਲੈ ਆਏ। ਇੱਦਾਂ ਹੀ ਤੁਸੀਂ ਪਟਵਾਰੀਆਂ ਨਾਲ ਕੀਤਾ ਸੀਗਾ, ਇੱਦਾਂ ਹੀ ਤਹਿਸੀਲਦਾਰਾਂ ਨਾਲ ਕੀਤਾ, ਇੱਦਾਂ ਹੀ ਤੁਸੀਂ ਆਈਏਐਸ ਅਫਸਰਾਂ ਨਾਲ ਕੀਤਾ, ਇੱਦਾਂ ਤੁਸੀਂ ਪੀਸੀਐਸ ਅਫਸਰਾਂ ਨਾਲ ਕੀਤਾ, ਤੇ ਚੇਂਜ ਕੀ ਹੋਇਆ? ਤੇ ਅੱਜ ਜਿਹੜਾ ਉਸ ਦਿਨ ਰਾਏਕੋਟ ਜਿਹੜਾ ਹੈਗਾ 20 ਲੱਖ ਰੁਪਇਆ ਜਿਹੜਾ ਇੱਕ ਐਸਡੀਐਮ ਦੀ ਅਲਮਾਰੀ 'ਚ ਨਿਕਲਿਆ, ਤੇ ਇਹਦਾ ਮਤਲਬ ਉਹ ਪੀਏ ਥੋੜਾ 20 ਲੱਖ ਲੈਂਦਾ ਸੀਗਾ, ਉਹ 20 ਲੱਖ ਰੁਪਇਆ ਤਾਂ ਜਿਹੜਾ ਹੈਗਾ ਤੁਹਾਡਾ ਐਸਡੀਐਮ ਹੀ ਲੈਂਦਾ ਸੀ।
ਜੀ
ਤੇ ਤੁਸੀਂ ਇਹ ਤਾਂ ਜੇ 10 ਦਿਨ ਦੀ ਗੱਲ ਹੈ, ਇਹਦੇ 'ਚ ਕਿਹੜਾ ਕੋਈ ਸ਼ੱਕ ਹੈ?
ਜੀ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਸੋ ਇਸ ਤਰ੍ਹਾਂ ਦੇ ਹਾਲਾਤ ਨੇ।
ਦਿਲ ਤਾਂ ਨਹੀਂ ਕਰਦਾ ਕਿ ਆਪਾਂ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਆਉਣ ਵਾਲੇ ਸਮੇਂ 'ਚ ਬਹੁਤ ਜਲਦੀ ਤੁਹਾਡੇ ਨਾਲ ਖੁੱਲ੍ਹ ਕੇ ਇੱਕ ਡਾਕਟਰੀ ਪਵਿੱਤਰ ਕਿੱਤਾ ਹੈ ਜਿਹੜਾ, ਕਿਉਂਕਿ ਆਪਣੇ ਕਿੱਤੇ ਨੂੰ ਲੁੱਟ ਕੋਈ ਕਹਿੰਦਾ ਨਹੀਂ, ਪਰ ਤੁਹਾਡੀ ਹਿੰਮਤ ਪਈ, ਦ੍ਰਿੜਤਾ ਕੀਤੀ, ਤੁਸੀਂ ਆਰਟੀਕਲ ਲਿਖਿਆ, ਉਹਦੇ ਉੱਤੇ ਵਿਸ਼ੇਸ਼ ਗੱਲਬਾਤ ਕਰਾਂਗੇ। ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦੇ ਰਹੋ। ਆਉਣ ਵਾਲੇ ਸਮੇਂ ਫਿਰ ਮਿਲਾਂਗੇ। ਰੱਬ ਰਾਖਾ ਜੀ। ਡਾਕਟਰ ਦਲੇਰ ਸਿੰਘ ਮੁਲਤਾਨੀ ਬੜੇ ਨਿਧੜਕ ਬੇਬਾਕ ਡਾਕਟਰ ਹੀ ਨਹੀਂ, ਇੱਕ ਰੂਹ ਹੈ, ਇੱਕ ਸ਼ਖਸੀਅਤ ਹੈ, ਇੱਕ ਲੀਡਰ ਹੈ। ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਹਾਲਾਤ ਬਣ ਗਏ, ਉਹਦੀ ਗੱਲਬਾਤ ਆਉਣ ਵਾਲੇ ਸਮੇਂ 'ਚ ਕਰਾਂਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਚੇਤੇ ਰੱਖਿਓ, 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਤੇ ਇਸੇ ਪ੍ਰੋਗਰਾਮ ਨੂੰ 9 ਵਜੇ Dillan Di Saanjh ਨੂੰ ਫਿਰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਰੱਬ ਰਾਖਾ ਜੀ।